ਹਾਂ ਹਾਂ, ਕਿਵੇਂ ਆ ਕੁਲਵੰਤ?
ਠੀਕ ਆ, ਠੀਕ ਆ, ਵਧੀਆ ਬਾਈ।
ਠੀਕ ਹੈ ਯਾਰ, ਮੈਂ ਤੈਨੂੰ ਤਿੰਨ ਚਾਰ ਵਾਰੀ ਆਇਆ, ਤੂੰ ਪਤੰਦਰਾ ਘਰੇ ਹੀ ਨਹੀਂ ਮਿਲਦਾ ਯਾਰ। ਹੈਂ?
ਯਾਰ ਘਰੇ ਹੀ ਹੁੰਨਾ ਤਾਂ ਮੈਂ ਘਰੇ ਹੀ ਆ, ਤੂੰ ਹੀ ਉਸ ਟਾਈਮ ਆਉਣਾ ਜਦੋਂ ਨਹੀਂ ਮੈਂ
ਨਹੀਂ ਨਹੀਂ, ਮੈਂ ਯਾਰ ਪੁੱਛ ਕੇ ਆਉਣਾ ਤੈਨੂੰ ਮੈਂ, ਜਦੋਂ ਤੂੰ ਆਉਣਾ ਤੂੰ ਘਰੋਂ ਟਲ ਜਾਂਦਾ ਯਾਰ। ਅਤੇ ਹਾਂ, ਜੇ ਕੋਈ ਕੰਮ ਹੈ ਯਾਰ, ਜੇ ਕੋਈ ਗੱਲਬਾਤ ਆ ਤੂੰ ਦੱਸ ਦੇ ਮਾੜੀ ਮੋਟੀ ਵੀ ਭਾਈ ਮੈਨੂੰ ਤਾਂ ਆਹ ਗੱਲ ਆ ਵੀ ਮੈਂ ਤਾਂ ਨਹੀਂ ਮਿਲਦਾ ਯਾਰ।
ਨਹੀਂ ਗੱਲਬਾਤ ਤਾਂ ਯਾਰ ਹੁਣ ਤੈਨੂੰ ਵੀ ਪਤਾ ਹੀ ਆ ਫਿਰ ਗੱਲਬਾਤ ਅਖੀਰ ਤੇ ਕੀ ਹੁੰਦੀ ਆ।
ਹਾਂ, ਪਤਾ ਪਤਾ ਕਾਹਦਾ ਯਾਰ, ਬਸ ਗੱਲ ਤਾਂ ਇਹ ਆ ਵੀ ਮਿੱਤਰਾ ਤੂੰ ਮਿਲਣਾ ਨਹੀਂ ਚਾਹੁੰਦਾ।
ਹਾਂ।
ਜੇ ਤੂੰ ਮਿਲਣਾ ਚਾਹੁੰਦਾ ਹੋਵੇ ਤਾਂ ਮਿਲੇ ਵੀ ਤੂੰ, ਇਹੋ ਜਿਹੀ ਗੱਲ ਨਹੀਂ ਹੈ। ਗੱਲ ਕਰ ਵੀ ਤੂੰ ਮਿਲਣਾ ਨਹੀਂ ਚਾਹੁੰਦਾ, ਤੂੰ ਕਹਿਣਾ ਜੀਤ ਦੇ ਮੱਥੇ ਹੀ ਨਹੀਂ ਲੱਗਣਾ, ਬਸ ਆਹੀ ਗੱਲ ਹੈ ਨਾ।
ਨਹੀਂ ਜੀਤ ਤੋਂ ਯਾਰ ਮੈਨੂੰ ਕੋਈ ਡਰ ਆ? ਹੈਂ, ਮੈਂ ਕਿਤੇ ਦੇਣਾ ਤੇਰਾ ਕੁਛ ਯਾਰ, ਤੂੰ ਤਾਂ ਐਂ।
ਲੈ, ਆਈਂ ਤਾਂ ਮੈਂ ਤੇਥੋਂ ਬਾਈ ਫਿਰ ਕਵਾਉਣਾ ਚਾਹੁੰਦਾ ਸੀ ਜਿਹੜੀਆਂ ਗੱਲਾਂ ਹੁਣ ਤੂੰ ਲੱਗ ਗਿਆ ਨਾ ਆਹ ਕਰਨ ਵੀ ਮੈਂ ਕਿਹੜਾ ਜੀਤ ਤੋਂ ਡਰਦਾ, ਜਿਹੜਾ ਜੀਤ ਦਾ ਕੁਛ ਦੇਣਾ ਵਾ।
ਹਾਂ,
ਦੇਣੇ ਦੂਣੇ ਲੈਣੇ ਦਾ ਨਹੀਂ ਹੁੰਦਾ ਯਾਰ, ਜਦੋਂ ਆਪਣਾ ਭੈਣਾ ਲੋੜ ਆ ਉਦੋਂ ਦੇ, ਤੂੰ ਕਿਵੇਂ ਭੱਜ ਕੇ ਆਉਂਦਾ। ਅਤੇ ਹੁਣ ਮੈਂ ਹੁਣ ਮੈਨੂੰ ਲੋੜ ਆ, ਹੁਣ ਤੂੰ ਮੈਨੂੰ ਰਾਹ ਹੀ ਨਹੀਂ ਦਿੰਦਾ ਯਾਰ।
ਰਾਹ ਤਾਂ ਤੈਨੂੰ ਦਿੰਨਾ ਯਾਰ, ਤੂੰ ਹੁਣ ਗੱਲ ਤੇ ਉਸ ਤੇ ਆਉਂਦਾ ਤਾਂ ਹੈ ਨਹੀਂ।
ਆਉਂਦਾ ਕਿਉਂ ਨਹੀਂ ਯਾਰ, ਉਹ ਤਾਂ ਥੋੜ੍ਹਾ ਜਿਹਾ ਤੇਰੇ 'ਚ ਫਰਕ ਆ। ਕੋਈ ਨਾ, ਮੈਂ ਪੁੱਛੂ ਬੰਦਿਆਂ ਨੂੰ, ਮੈਂ ਕਿਹਾ ਯਾਰ ਕੀ ਗੱਲ ਵੀ ਇਹ ਕਾਹਤੋਂ ਨਹੀਂ ਮਿਲਦਾ ਗਾ ਮੈਨੂੰ, ਵੀ ਜਦੋਂ ਮਿਲਦਾ ਯਾਰ ਫਿਰ ਗਲ ਪੈ ਜਾਂਦਾ, ਕਹਿੰਦਾ ਤੂੰ ਕਰ ਲਈ ਜਿਹੜਾ ਕੁਛ ਕਰਨਾ। ਫਿਰ ਦੱਸ ਹੁਣ ਮੈਂ ਯਾਰ ਤੁਰਿਆ ਮੈਥੋਂ ਜਾਂਦਾ ਨਹੀਂ, ਹੁਣ ਮੈਂ ਕੀ ਕਰ ਲੂੰ ਇਹਦਾ ਤੇਰੇ ਨੂੰ। ਇਹ ਤਾਂ ਹੁਣ ਆਪਣਾ ਤਾਂ ਭਰਾਪਾ ਯਾਰ, ਆਪਸ ਵਿੱਚ ਭਰਾਪੇ ਤੌਰ 'ਤੇ ਆਪਾਂ ਗੱਲਾਂ ਕਰਦੇ ਹਾਂ।
ਯਾਰ ਉਹ ਇਸੇ ਗੱਲੋਂ ਹੀ ਮੈਂ ਬਾਈ ਚੁੱਪ ਸੀ ਹੁਣ ਤਾਈਂ, ਮੈਂ ਤਾਂ ਹੀ ਤਾਂ ਤੇਰੀਆਂ ਗੱਲਾਂ ਝੱਲੀ ਗਿਆ ਹੁਣ ਤਾਈਂ, ਤੂੰ ਮੈਨੂੰ ਥੋੜ੍ਹਾ ਕੁਛ ਕਿਹਾ।
ਹਾਂ ਹਾਂ
ਹੈਂ, ਤੇ ਹੁਣ ਜੇ ਤੇਰੇ ਕੋਈ ਵੱਧ ਹੀ ਆ ਚਿੱਤ 'ਚ ਬਾਈ ਕੱਢ ਲਾ ਫਿਰ, ਤੂੰ ਆਪਦਾ ਲੁਕਾ ਕੇ ਕੋਈ ਗੱਲ ਕਰੇ।
ਹਾਂ, ਚੱਲ ਕੱਢਣ ਨੂੰ ਫਿਰ ਯਾਰ ਕਿਤੇ ਮੇਰੇ ਕਿਤੇ ਚੂੜੀਆਂ ਪਾਈਆਂ, ਕੱਢ ਲਾਂਗੇ ਫਿਰ ਜੇ ਤੇਰੇ ਮਨ 'ਚ ਆਹੀ ਭੁਲੇਖਾ ਤਾਂ ਕੋਈ ਗੱਲ ਨਹੀਂ, ਜਿੱਦੇ ਤੇਰੀ ਮਰਜ਼ੀ ਆ ਦੇਖ ਲਈ। ਫਿਰ ਇਹ
ਜਦੋਂ ਮਰਜ਼ੀ ਖੁੱਲ੍ਹੀ ਛੁੱਟੀ ਆ ਯਾਰ।
ਪਰ ਆਹੀ ਯਾਰ ਆਹੀ ਗੱਲਾਂ ਤੋਂ ਬੰਦਾ ਡਰਦਾ ਹੁੰਦਾ ਯਾਰ ਵੀ ਇੱਕ ਦੂਜੇ ਦੇ ਆਪਾਂ ਆਉਣ ਵਾਲੇ ਤਾਂ ਆਪਣੀ ਰਿਸ਼ਤੇਦਾਰੀ ਆ, ਮਸਲਾ ਆਪਣਾ ਕੰਮ ਤਾਂ ਹੀ ਹੈ ਵੀ ਆਪਾਂ ਇੱਕ ਦੂਜੇ ਦੇ ਕੰਮ ਆਈਏ।
ਹਾਂ,
ਹੁਣ ਯਾਰ ਤੂੰ ਹੋਰ ਹੀ ਮੈਨੂੰ ਉਲਟ ਬੋਲਣ ਲੱਗ ਗਿਆ, ਘਰੇ ਆਏ ਨੂੰ ਵੀ ਲੱਗ ਗਿਆ ਉਲਟ ਬੋਲਣ।
ਉਲਟ ਕੀ ਬੋਲਾਂ ਯਾਰ, ਤੂੰ ਚਾਹ ਪੀਣ ਨਹੀਂ ਦਿੰਦਾ, ਜਦੋਂ ਚਾਹ ਪੀਣ ਦਾ ਟਾਈਮ ਆਉਂਦਾ ਉਦੋਂ ਆ ਕੇ ਬਹਿ ਜਾਂਦਾ।
ਆਹ ਲੈ ਦੱਸ ਕਿ ਚਾਹ ਨਹੀਂ ਪੀਣ ਦਿੰਦਾ ਯਾਰ।
ਹਾਂ।
ਮੈਂ ਤਾਂ ਤੈਨੂੰ ਕੁਲਵੰਤ ਕਿਹਾ ਕੁਛ ਨਹੀਂ ਯਾਰ ਬਾਈ, ਤੂੰ ਤੂੰ ਲੱਗ ਗਿਆ ਥੋੜ੍ਹਾ ਜਿਹਾ। ਹੁਣ ਤੂੰ ਕੋਈ ਨਹੀਂ, ਤੇਰੇ ਵੱਸ ਦਾ ਰੋਗ ਨਹੀਂ, ਤੂੰ ਥੋੜ੍ਹਾ ਜਿਹਾ ਹੁਣ ਤੇਰਾ ਵੱਡੇ ਬੰਦਿਆਂ ਨਾਲ ਹੱਥ ਆ ਬਾਈ, ਤੇਰੇ ਵੱਡੇ ਬੰਦੇ ਤੇਰੇ 'ਚ ਬੋਲਦੇ ਆ।
ਹੂੰ।
ਹਾਂ, ਸਤਿ ਸ੍ਰੀ ਅਕਾਲ ਮਾਸੀ।
ਨਹੀਂ ਨਹੀਂ,
ਹਾਂ
ਚੱਲ ਲੱਗ ਜੂ ਪਤਾ ਫਿਰ ਟਾਈਮ ਆਉਣ ਤੇ ਦੇਖਦੇ ਹਾਂ।
ਹਾਂ, ਠੀਕ ਆ ਠੀਕ ਆ, ਕੋਈ ਨਹੀਂ ਲੱਗ ਜਾਊਗਾ, ਕੋਈ ਨਹੀਂ ਲੱਗ ਜਾਊ। ਠੀਕ ਆ, ਮੈਂ ਤਾਂ ਹਜੇ ਵੀ ਇਹੀ ਗਿਣਦਾ, ਮੈਂ ਕਹਿੰਦਾ ਚਾਰ ਚਾਰ ਕੋਈ ਨਹੀਂ, ਆਪਾਂ ਇਕੱਠੇ ਰਹੇ ਹਾਂ, ਇਕੱਠੇ ਫਿਰਦੇ ਰਹੇ ਹਾਂ, ਸਾਰਾ ਕੁਛ ਆਪਾਂ ਇਕੱਠਿਆਂ ਨੇ ਕਰਿਆ ਯਾਰ।
ਨਹੀਂ, ਤੂੰ ਜਿਹੜੀਆਂ ਗੱਲਾਂ ਕਹਿਣਾ ਨਾ ਉਹ ਤੇਰੇ ਦਿਲ 'ਚ ਹੈ ਨਹੀਂ ਬਾਈ, ਮੈਨੂੰ ਲੱਗ ਗਿਆ ਪਤਾ।
ਅੱਛਾ, ਚੱਲ ਠੀਕ ਆ, ਚੱਲ ਯਾਰ ਤੂੰ ਦੇਖ ਲਈ ਯਾਰ ਜਿਹੜਾ ਕੋਈ ਕਰਨਾ ਕਰ ਲਈ ਫਿਰ।
ਹਾਂ, ਕਰਨਾ ਤੂੰ ਆ, ਮੈਂ ਤਾਂ ਜਵਾਬ ਦੇਣਾ।
ਹਾਂ ਹਾਂ, ਚੱਲ ਕੋਈ ਨਹੀਂ, ਮੈਂ ਵੀ ਫਿਰ ਤੈਨੂੰ ਮੈਂ ਕਹੂੰਗਾ, ਦੱਸੂਗਾ ਫਿਰ, ਹੋਰ ਕੀ ਕਰੂੰ ਤੈਨੂੰ ਹੁਣ।
ਜਦੋਂ ਮਰਜ਼ੀ,
ਲੜਨਾ ਤਾਂ ਬਾਈ ਮੈਂ ਹੈ ਨਹੀਂ ਗਾ, ਲੜਨਾ ਤਾਂ ਮੈਂ ਹੈ ਨਹੀਂ, ਮੈਂ ਤਾਂ ਬੰਦੇ ਸਿੱਟੂ ਵਿੱਚ ਪਿਆਰ ਵਾਲੇ। ਜਿਹੜੇ ਬੰਦੇ ਤੈਨੂੰ ਚੱਕਦੇ ਆ ਨਾ, ਪਤਾ ਮੈਨੂੰ ਉਹਨਾਂ ਦਾ ਵੀ ਹੈਗਾ ਵੀ ਬੰਦੇ ਤੈਨੂੰ ਚੱਕਦੇ ਆ।
ਤੇਰੀ ਮਰਜ਼ੀ, ਤੇਰਾ ਦਿਲ ਖੁਸ਼ ਆ, ਉਵੇਂ ਹੀ ਕਰੀ।
ਹਾਂ, ਉਹਨਾਂ ਨੇ ਬਾਈ ਤੇਰੇ ਨਾਲ ਖੜ੍ਹਨਾ ਨਹੀਂ ਜਿਹੜੇ ਬੰਦੇ ਤੈਨੂੰ ਚੱਕਦੇ ਆ।
ਉਹਦਾ ਟਾਈਮ ਦੱਸੂ ਹੁਣ ਕੌਣ ਕਿਹਦੇ ਨਾਲ ਖੜਦਾ।
ਦੱਸੋ ਬਸ ਆਹੀ ਯਾਰ, ਬੰਦੇ ਜੱਟ ਯਾਰ ਐਂ ਮਾੜਾ ਹੁੰਦਾ, ਦੇਖ ਲੈ ਇੱਕ ਦੂਜੇ ਦੇ ਮੁੜ ਕੇ ਬਾਅਦ ਚ ਵੇਲਾ ਗਲ ਪੈਂਦੇ ਆ ਕਿ ਨਹੀਂ।
ਹਾਂ,
ਹਾਂ, ਅਤੇ ਵੇਲਾ ਵੀ ਹੁਣ ਤੂੰ ਕਹਿਣ ਲੱਗ ਗਿਆ ਯਾਰ ਕੋਈ ਨਾ, ਹੁਣ ਮੈਨੂੰ ਪਤਾ ਜਿਹੜੇ ਬੰਦੇ ਤੈਨੂੰ ਚੱਕਦੇ ਆ ਬਾਈ, ਮੈਨੂੰ ਉਹਨਾਂ ਬੰਦਿਆਂ ਦਾ ਵੀ ਪਤਾ ਵਾ, ਕੋਈ ਗੱਲ ਨਹੀਂ।
ਕੋਈ ਨਹੀਂ,
ਬੰਦੇ ਤਾਂ ਆਪਣੇ ਰਿਸ਼ਤੇਦਾਰ ਹੀ ਆ, ਕੋਈ ਗੱਲ ਨਹੀਂ, ਅੱਜ ਤੇਰੇ ਨਾਲ ਆ, ਕੱਲ੍ਹ ਨੂੰ ਮੇਰੇ ਨਾਲ ਵੀ ਹੋਣਗੇ, ਇਹੋ ਜਿਹੀ ਨਹੀਂ ਗੱਲ ਹੈ।
ਇਹ ਨਹੀਂ ਪਤਾ ਲੱਗਦਾ ਟਾਈਮ ਦਾ ਵੀ ਟਾਈਮ ਨੇ ਕਿੱਧਰ ਬੰਦੇ ਕਿਹੜੇ ਘੁੰਮ ਜਾਣੇ ਆ, ਕਿੱਧਰ ਨਹੀਂ।
ਹਾਂ, ਕੋਈ ਨਹੀਂ, ਲੱਗ ਜੂ ਪਤਾ, ਲੱਗ ਜੂਗਾ।
ਇਹ ਨਹੀਂ ਪਤਾ ਜਿਹੜੇ ਤੇਰੇ ਮਗਰ ਆ, ਕੱਲ੍ਹ ਨੂੰ ਮੇਰੇ ਮਗਰ ਆ ਜਾਣ।
ਹਾਂ, ਮੈਂ ਤਾਂ ਬਾਈ ਕਾਗਜ਼ੀ ਕਾਰਵਾਈ ਕਰਨੀ ਆ, ਲੜਨਾ ਤਾਂ ਮੈਂ ਹੈ ਨਹੀਂ, ਕਿਉਂਕਿ ਫਿਰ ਵੀ ਯਾਰ ਬੰਦਾ ਕੋਈ ਨਹੀਂ, ਆਪਣਾ ਰਿਸ਼ਤੇਦਾਰੀ ਦਾ ਮਸਲਾ, ਪਿਆਰ ਆ, ਇਕੱਠੇ ਰਹੇ ਆ, ਕਬਜ਼ੇ ਕੁਬਜ਼ੇ ਇਕੱਠੇ ਲੈਂਦੇ ਰਹੇ ਆ, ਫਿਰ ਵੀ ਯਾਰ ਇਹਨਾਂ ਗੱਲਾਂ ਤੋਂ ਜੱਕ ਲੱਗਦੀ ਆ ਵੀ ਕਾਹਨੂੰ ਯਾਰ ਵਿਗਾੜ ਪਾਉਣਾ।
ਹੂੰ ਹਾਂ
ਤੂੰ ਵਿਗਾੜ 'ਤੇ ਆ ਗਿਆ ਬਾਈ ਹੁਣ, ਜਦੋਂ ਤੂੰ ਕਹਿਣ ਲੱਗਾ ਨਾ ਵੀ ਕਰ ਲਈ ਜਿਹੜਾ ਕੁਛ ਕਰਨਾ, ਫਿਰ ਇਹ ਤੇਰਾ ਕੰਮ, ਹੁਣ ਤੂੰ ਵਿਗਾੜ 'ਤੇ ਆ।
ਹੂੰ ਹੋਰ ਫਿਰ ਅਖੀਰ ਨੂੰ ਬੰਦੇ ਕੋਲੇ ਹੁੰਦਾ ਕੀ ਆ ਯਾਰ, ਇਹੀ ਤਾਂ ਸ਼ਬਦ ਕਹਿਣ ਨੂੰ ਆ।
ਹਾਂ, ਸਬਜ ਨਹੀਂ ਯਾਰ, ਤੂੰ ਪਿਆਰ ਨਾਲ ਵੀ ਕਹਿ ਸਕਦਾ ਸੀ ਬਾਈ ਕੋਈ ਗੱਲ ਨਹੀਂ, ਆ ਗਿਆ ਜੀ ਆਇਆ ਯਾਰ, ਕੋਈ ਨਹੀਂ, ਤੂੰ ਦੱਸ ਮੈਨੂੰ ਕੀ ਦੁੱਖ ਆ, ਕੀ ਗੱਲ ਆ। ਜੇ ਕੋਈ ਗੱਲ ਆ ਤੇਰੇ ਮਨ 'ਚ ਯਾਰ ਤੂੰ ਮੈਨੂੰ ਕਹਿ ਦੇ ਭਾਈ, ਮੈਂ ਮਹੀਨਾ ਦੋ ਮਹੀਨੇ ਨਹੀਂ ਮਿਲ ਸਕਦਾ।
ਹੂੰ।
ਹਾਂ, ਅਤੇ ਚੱਲ ਮੈਂ ਹਟ ਜਾ, ਮੈਂ ਨਾ ਆਵਾਂ ਤੈਨੂੰ ਨਾ ਕਹਾਂ। ਹੁਣ ਤੈਨੂੰ ਇਉਂ ਵੀ ਖਨੀ ਮੈਨੂੰ ਚਾਹ ਨਹੀਂ ਪੀਣ ਦਿੰਦਾ।
ਹਾਂ, ਤੂੰ ਯਾਰ ਆਈ ਜਾਈਂ ਜਦੋਂ ਮਰਜ਼ੀ ਆ ਜਾਈਂ ਬਾਈ।
ਬਸ ਠੀਕ ਆ, ਕੋਈ ਨਹੀਂ, ਹੁਣ ਤੂੰ ਪੀ ਲਾ ਚਾਹ ਚੂਹ, ਕੋਈ ਨਹੀਂ, ਹੋ ਜਾ ਕਰੜਾ। ਕੋਈ ਨਹੀਂ, ਜਿੱਦੇ ਮਿਲਿਆ ਮੈਂ ਹੁਣ ਲਿਆਊਂਗਾ ਬੰਦੇ ਨੂੰ ਨਾਲ ਜਿਹੜੇ ਆਪਣੇ ਪਿਆਰ ਵਾਲੇ, ਕੋਈ ਨਹੀਂ ਮੈਂ ਲਿਆਊਂ ਤੇਰੇ ਉਹ ਵੀ ਬੰਦੇ ਦੇਖ ਲਾਂਗੇ ਜਿਹੜੇ ਬੰਦੇ ਤੈਨੂੰ ਚੱਕਦੇ ਆ ਨਾ, ਉਹਨਾਂ ਬੰਦਿਆਂ ਨੇ ਬਾਈ ਖੜ੍ਹਨਾ ਨਹੀਂ।
ਲਿਆਈ ਲਿਆਈ ਜਿੰਨੇ ਵੀ ਹੈਗੇ ਆ। ਰਹਿ ਲਾਂਗੇ ਆਪਦੇ ਕੋਈ। ਹਾਂ, ਸੰਦ ਸੰਦੇੜਾ ਲੈ ਕੇ ਆਇਓ ਆਪਦਾ ਪੂਰਾ।
ਹੈਂ। ਹਾਂ, ਕੋਈ ਨਹੀਂ, ਫਿਰ ਬਣ ਕੇ ਹੀ ਆਵਾਂਗੇ ਬਾਈ, ਕਿਹੜੀ ਗੱਲ ਆ, ਕੋਈ ਗੱਲ ਨਹੀਂ।
ਲੱਗ ਜੂ ਪਤਾ ਕਿਹਦੇ ਤਿਲਾਂ 'ਚ ਤੇਲ ਆ, ਲੱਗ ਜੂ ਪਤਾ ਕਿਹਦੇ ਤਿਲਾਂ 'ਚ ਤੇਲ ਆ।
ਹਾਂ, ਲੱਗ ਜੂ ਪਤਾ। ਹੈਂ। ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੱਗ ਜੂ ਪਤਾ ਫਿਰ, ਠੀਕ ਆ, ਕਰਾਂਗੇ।
ਹਾਂ,
ਹਾਂ, ਫੇਰ ਨਾ ਮੈਂ ਤੈਨੂੰ ਅੱਜ ਕਹਿੰਦਾ, ਫੇਰ ਨਾ ਇਹ ਗੱਲ ਕਹੀਂ ਵੀ ਬਾਈ ਮੈਨੂੰ ਦੱਸਿਆ ਨਹੀਂ।
ਨਾ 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 ਨਾ, ਬਾਈ ਵਾਲੀ ਤਾਂ ਹੁਣ ਗੱਲ ਜ਼ਬਾਨ ਤੇ ਨਹੀਂ ਆਉਣੀ, ਬਾਈ ਬਹੁਤ ਕਹਿ ਚੁੱਕਿਆ ਤੈਨੂੰ ਮੈਂ।
ਠੀਕ ਆ ਠੀਕ ਆ ਠੀਕ ਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ, ਪਰ ਇਹਨਾਂ ਗੱਲਾਂ 'ਤੇ ਹੀ ਰਹੀਂ ਬਾਈ, ਇਹਨਾਂ ਗੱਲਾਂ 'ਤੇ ਹੀ ਰਹੀਂ।
ਬਾਈ ਵਾਲੀ ਗੱਲ ਨਹੀਂ ਰੱਖੀ ਜਦੋਂ ਤੇ
ਫਿਰ ਤੂੰ ਜਦੋਂ ਮੈਂ ਬੰਦੇ ਸੱਟੇ ਚਾਰ ਤੇ ਤੂੰ ਮੇਮਣਾ ਬਣ ਜਾਣਾ, ਫਿਰ ਤੂੰ ਉਹਨਾਂ ਬੰਦੇ ਨੇ ਤੈਨੂੰ ਉਹਨਾਂ ਬੰਦੇ ਨੇ ਤੈਨੂੰ ਮਨਾ ਲੈਣਾ, ਇਹ ਵੀ ਦੱਸ ਲਈ।
ਇੰਨਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ,
ਹਾਂ, ਤੇਰੇ ਖਾਸ ਬੰਦੇ ਆ, ਤੇਰੇ ਖਾਸ ਉਹ ਬੰਦੇ ਜਿੰਨਾ ਬੰਦੇ ਨੂੰ ਮੈਂ ਲਿਆਉਣਾ।
ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਤਾਂ ਯਾਰ ਉਹਨਾਂ ਨੂੰ ਲਿਆਉਣਾ, ਮੈਂ ਲੜਨਾ ਨਹੀਂ ਤੇਰੇ ਨਾਲ, ਬਸ ਮੈਂ ਤਾਂ ਬੰਦੇ ਲਿਆ ਕੇ ਸੱਟਣੇ ਆ ਵਿੱਚ।
ਹੂੰ।
ਕੋਈ ਗੱਲ ਨਹੀਂ।
ਹਾਂ, ਬੰਦੇ ਲਿਆ ਕੇ ਸਿੱਟ ਕੇ ਵੀ ਭਾਈ ਸਾਡੀ ਰਿਸ਼ਤੇਦਾਰੀ ਵੀ ਰਹਿ ਜੇ ਅਤੇ ਸਾਡਾ ਇੱਕ ਦੂਜੇ ਦਾ ਕਾਰਜ ਵੀ ਹੋ, ਜਿਹੜਾ ਲਿਆ ਦਿੱਤਾ ਇਹਨੇ ਮੇਰੇ ਕੋਲੋਂ ਮੇਰਾ ਮੈਨੂੰ ਦੇ ਦੇਵੇ, ਜਿਹੜਾ ਮੈਂ ਇਹਦਾ ਦੇਣਾ ਮੈਥੋਂ ਲੈ ਲਵੇ, ਕਿਉਂਕਿ ਕਾਰਜ ਅਸੀਂ।
ਚੱਲ ਯਾਰ, ਲੈਣ ਦੇਣ ਤਾਂ ਪਾਸੇ ਰਿਹਾ, ਤੂੰ ਪਹਿਲਾਂ ਦੱਸ, ਤੂੰ ਬੰਦੇ ਹੀ ਲਿਆ ਪਹਿਲਾਂ ਅੱਜ।
ਬਸ ਠੀਕ ਆ, ਚੱਲ।
ਕੱਢ ਲਾ ਅੱਜ ਹੀ ਤੂੰ ਗੱਡਾ ਗੱਡੀ ਜਿਹੜੀ ਕੱਢਣੀ ਆ ਨੈਤੀ, ਬੰਦੇ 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 ਕਰਕੇ।
ਬਸ ਠੀਕ, ਚੱਲ ਕੋਈ ਬਸ ਹੁਣ ਇਸ ਗੱਲ 'ਤੇ ਹੀ ਰਹੀਂ, ਇਹ ਗੱਲ 'ਤੇ ਹੀ ਰਹੀਂ।
ਹਾਂ, ਠੀਕ ਠੀਕ ਆ।
ਉਹ ਗੱਲ ਤਾਂ ਗੱਲ ਬਾਈ ਕੁਛ ਨਹੀਂ, ਇਹ ਨਾ ਜਿਹੜੇ ਦੁੱਖ ਹੁਣ ਆਪਾਂ ਤਾਂ ਕਰੀ ਜਾਂਦੇ ਹਾਂ, ਮੈਂ ਵੀ ਲੜੀ ਜਾਂਦਾ ਤੇਰੇ ਨਾਲ, ਤੂੰ ਵੀ ਲੜੀ ਜਾ, ਦੁੱਖ ਬੁੜੀਆਂ ਨੇ ਭੋਗਣੇ ਆ ਮੁੜ ਕੇ।
ਚਲੋ।
ਬੁੜੀਆਂ ਵਿਚਾਰੀਆਂ, ਆਪਾਂ ਤਾਂ ਲੜ ਪਾਂਗੇ, ਆਪਾਂ ਤਾਂ ਜੁੱਤੀ ਜੁੱਤੀ ਹੋਏ, ਤੂੰ ਵੱਧ ਮਾਰ ਲੇਗਾ, ਮੈਂ ਮਾਰ ਲੂੰ, ਅਤੇ ਮੁੜ ਕੇ ਤਾਂ ਜਿਹੜਾ ਨੁਕਸਾਨ ਹੋਣਾ ਤਾਂ ਆਪਣੇ ਘਰਦਿਆਂ ਦਾ, ਬੁੜੀਆਂ ਦਾ, ਜਵਾਕਾਂ ਦਾ ਹੋਣਾ।
ਹਾਂ,
ਇਹਨਾਂ ਨੇ ਕਹਿਣਾ ਕੀ ਕਰਦੇ ਫਿਰਦੇ ਆ ਡੈਡੀ ਅਤੇ ਮਾਮਾ, ਫਿਰ ਆਹ ਚੱਕਰ ਪੈਣੇ ਆ। ਹੁਣ ਆਪਣਾ ਪਿਆਰ ਆ, ਹੁਣ ਆਪਣੇ ਕਾਰਜ ਇਕੱਠਿਆਂ ਦੇ ਬਾਈ ਕਰੇ ਆ ਹੁਣ।
ਨਹੀਂ ਨਹੀਂ, ਮੈਂ ਤੇਰੀਆਂ ਹੁਣ ਗੱਲਾਂ ਚ ਆਉਣ ਵਾਲਾ ਹੈ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਮੈਨੂੰ ਲੱਗ ਗਿਆ ਤੇਰਾ ਅਸਲੀਅਤ ਪਤਾ।
ਗੱਲਾਂ ਕਹਿੰਦਾ ਗੱਲਾਂ 'ਚ ਨਹੀਂ ਆਉਣ ਵਾਲਾ, ਦੱਸ ਹੈ ਯਾਰ ਪਤੰਦਰਾ, ਮੈਂ ਤਾਂ ਫਿਰ ਵੀ ਭਰੱਪਾ ਰੱਖਦਾ ਵੀ ਮੈਂ ਕਹਿੰਦਾ ਚੱਲ ਭਰੱਪੇ 'ਚ ਹੈਂ।
ਹਾਂ, ਨਹੀਂ ਨਹੀਂ ਨਹੀਂ, ਭਰੱਪਾ ਤੇਰੀਆਂ ਗੱਲਾਂ ਸੀ ਆ, ਤੇਰੇ ਦਿਲ 'ਚ ਨਹੀਂ ਭਰੱਪਾ ਹੈ।
ਠੀਕ ਆ, ਚੱਲ ਠੀਕ ਆ ਯਾਰ, ਜੇ ਤੈਨੂੰ ਐਂ ਬਾਈ ਲੱਗਦਾ ਐਂ ਕਰ ਲਾ ਫਿਰ ਤੇਰੀ।
ਹਾਂ, ਨਹੀਂ ਹੈ ਹੀ ਐਵੇਂ ਆ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਂਗੇ।
ਮੈਨੂੰ ਪਤਾ ਜਿਹੜੇ ਜ਼ੋਰ ਤੇ ਤੂੰ ਬੋਲ ਰਿਹਾ, ਉਹਦਾ ਵੀ ਲੱਗ ਜੂ ਪਤਾ।
ਹਾਂ। ਹੂੰ ਆ ਵੀ ਜਿਹੜੇ ਜ਼ੋਰ 'ਤੇ ਮੈਂ ਬੋਲਦਾ, ਕੋਈ ਨਹੀਂ ਬੋਲਦਾ ਤਾਂ ਤੂੰ ਵੀ ਬਾਈ ਜ਼ੋਰ 'ਤੇ ਹੀ ਆ, ਮੈਨੂੰ ਵੀ ਪਤਾ ਜਿਹੜੇ ਬੰਦੇ ਤੇਰੇ ਕੋਲ ਆਉਂਦੇ ਆ, ਮੈਂ ਕਿਹੜਾ ਉਹਨਾਂ ਨੂੰ ਭੁੱਲਿਆ।
ਕੋਈ ਨਹੀਂ ਦਾ। ਕੋਈ ਨਹੀਂ, ਉਹ ਆਪਣਾ
ਹਾਂ, ਪਰ ਗੱਲ ਮੈਂ ਇਹ ਕਹਿੰਦਾ ਵੀ ਬਾਈ ਉਹਨਾਂ ਨੇ ਖੜ੍ਹਨੇ ਹੀ ਰਹਿ ਜਾਣਾ, ਆਪਾਂ ਹੀ ਦੋਨਾਂ ਨੇ, ਸਭ ਨੇ ਭੱਜ, ਮੇਰੇ ਵਾਲਿਆਂ ਨੇ ਵੀ ਭੱਜ ਜਾਣਾ, ਰਹਿਣਾ ਮੇਰੇ ਵਾਲਿਆਂ ਨੇ ਵੀ ਨਹੀਂ ਅਤੇ ਰਹਿਣਾ ਤੇਰੇ ਵਾਲਿਆਂ ਨੇ ਵੀ ਨਹੀਂ।
ਬਸ ਫਿਰ ਸਵਾਦ ਤਾਂ ਫੇਰ ਹੀ ਆਉਣਾ, ਹੁਣ ਆਹਮੋ ਸਾਹਮਣੇ ਹੋ ਗਏ।
ਹਾਂ, ਕਿਉਂਕਿ ਦੂਜੇ ਬੰਦੇ ਦਾ ਅਗਲਾ ਕਹਿੰਦਾ ਯਾਰ ਇਹਨਾਂ ਦਾ ਕੀ, ਇਹ ਤਾਂ ਕੱਲ੍ਹ ਨੂੰ ਇਕੱਠੇ ਹੋ ਜਾਣਗੇ ਅਤੇ ਭੈਣਾ ਫਸ ਅਸੀਂ ਜਾਣਾ, ਫਸਣਾ ਤਾਂ ਨਾਲ ਦਿਆਂ ਨੇ ਆਪਣਿਆਂ ਨੇ।
ਹਾਂ,
ਇਹ ਦੇਖ।
ਸਵਾਦ ਤਾਂ ਫੇਰ ਹੀ ਆਉਣਾ ਜਦੋਂ ਗੰਡਾਸੀ ਖੜਕੀ।
ਬਸ ਠੀਕ ਆ ਫਿਰ, ਚੱਲ ਕੋਈ ਨਹੀਂ, ਹੁਣ ਤੂੰ ਗੰਡਾਸੀ ਬਾਈ ਖੜਕਾ ਹੀ ਲਈ, ਕੋਈ ਨਹੀਂ।
ਹਾਂ, ਆਵਾਂਗੇ ਯਾਰ, ਹੁਣ ਤੂੰ ਐਵੇਂ ਫਿਰੀ ਜਾਂਦਾ, ਤੂੰ ਕਿਸੇ ਗੱਲ ਤੇ ਖੜਦਾ ਹੀ ਨਹੀਂ।
ਹਾਂ, ਬਸ ਠੀਕ। ਹੂੰ, ਕਰ ਕਰ ਲਈ, ਕਰ ਲਈ ਜਿਹੜਾ ਕੁਛ ਕਰਨਾ, ਕੋਈ ਨਹੀਂ, ਫਿਰ ਮੈਂ ਬਾਈ ਦੱਸੂ ਤੈਨੂੰ ਜਿੱਦੇ ਆਇਆ ਨਾ ਪਤਾ ਤੈਨੂੰ ਉੱਦਾਂ ਹੀ ਲੱਗਣਾ ਵੀ ਹੁਣ ਆ ਗਿਆ ਆ ਦੇ।
ਬਸ
ਹਾਂ, ਬੋਲਣਾ ਵੀ ਨਹੀਂ ਮੈਂ ਆ ਕੇ, ਉਦੋਂ ਹੀ ਪਤਾ ਲੱਗਣਾ ਬਸ ਵੀ ਆ ਗਿਆ, ਆ ਗਿਆ ਹੋ ਗਈ।
ਤੂੰ ਯਾਰ ਮੈਨੂੰ ਬੜਾ ਗੁੱਸਾ ਜਿਹਾ ਨਾ ਦਵਾ ਹੁਣ।
ਹੂੰ, ਚੱਲ ਕੋਈ ਨਹੀਂ, ਬਸ ਠੀਕ ਆ, ਚੱਲ ਬਸ ਠੀਕ ਆ, ਇੱਕ ਦੋ ਤਿੰਨ ਅਤੇ ਹੁਣ ਬਾਈ ਆਪਾਂ ਹੁਣ ਕੋਈ ਨਹੀਂ ਮਿਲਾਂਗੇ ਹੀ।
ਤੈਨੂੰ ਮੈਂ ਇੱਕੋ ਹੀ ਗੱਲ ਕਹਿਤੀ। ਬਸ ਉਹ ਮਾਰੀ।
ਠੀਕ ਆ, ਓਕੇ ਆ, ਕੋਈ ਗੱਲ ਨਹੀਂ।